ਬਟਾਲਾ ਦੇ ਡੇਰਾ ਬਾਬਾ ਨਾਨਕ ਰੋਡ ਫਲਾਈਓਵਰ ਤੇ ਦਿਨੇ ਦੁਪਹਿਰੀ ਇੱਕ ਤੇਜ਼ ਰਫ਼ਤਾਰ ਸਵਿਫਟ ਗੱਡੀ ਨੇ ਮੋਪੜ ਯਾਨੀ ਮੋਟਰਸਾਈਕਲ ਅਤੇ ਆਟੋ ਨੂੰ ਬੁਰੀ ਤਰ੍ਹਾਂ ਨਾਲ ਠੋਕਿਆ ਹੈ। ਇਸ ਹਾਦਸੇ ਵਿੱਚ ਦੱਸ ਦੇਈਏ ਪੰਜ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਨੇ ਤੇ ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਸਵਿਫਟ ਗੱਡੀ ਸਵਾਰ ਜੋ ਕਿ ਨਸ਼ੇ ਦੀ ਹਾਲਤ ਵਿੱਚ ਸੀ ਅਤੇ ਓਵਰ ਸਪੀਡ ਨਾਲ ਸਵਿਫਟ ਗੱਡੀ ਨੇ ਇਸ ਹਾਦਸੇ ਨੂੰ ਅੰਜਾਮ ਦੇ ਦਿੱਤਾ। ਮੌਕੇ ਤੋਂ ਸਵਿਫਟ ਗੱਡੀ ਸਵਾਰ ਅਤੇ ਉਸ ਦਾ ਸਾਥੀ ਜਿਹੜੇ ਨੇ ਫਰਾਰ ਹੋ ਗਏ, ਪਰ ਆਪਣੀ ਇਸ ਗਲਤੀ ਨਾਲ ਪੰਜ ਲੋਕਾਂ ਨੂੰ ਗੰਭੀਰ ਜ਼ਖਮੀ ਕਰ ਗਏ। ਮੌਕੇ ਤੇ ਪਹੁੰਚੀ ਪੁਲਿਸ ਟੀਮ ਵੱਲੋਂ ਜ਼ਖਮੀਆਂ ਨੂੰ ਹਸਪਤਾਲ ਇਲਾਜ ਦੇ ਲਈ ਭੇਜਿਆ ਗਿਆ ਅਤੇ ਟ੍ਰੈਫਿਕ ਨੂੰ ਜਿਹੜਾ ਹੈ ਉਹ ਸ਼ੁਰੂ ਕਰਵਾਇਆ ਗਿਆ। ਤੇ ਆਓ ਦੇਖਦੇ ਹਾਂ ਇਸ ਸਾਰੀ ਘਟਨਾ ਨੂੰ ਦੇਖਦੇ ਹੋਏ ਰਾਹਗੀਰ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੇਖਦੇ ਹਾਂ ਜ਼ਖਮੀ ਹੋਏ ਜਿਹੜੇ ਪੰਜ ਲੋਕ ਨੇ ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ।
ਇਹ ਥੱਲੇ ਗੱਡੀ ਤੇ ਸੀਗਾ ਮੈਂ, ਉਹ ਅੱਗੋਂ ਕਾਰ ਆਈ, ਕਾਰ ਵਾਲੇ ਨੇ ਓਵਰਟੇਕ ਕਰਨ ਲੱਗਾ ਪਹਿਲਾਂ ਮੋਟਰਸਾਈਕਲ ਨੂੰ ਕਰ ਦਿੱਤਾ, ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰਿਆ। ਹਾਂਜੀ, ਦੌੜ ਗਏ, ਆਪ ਦਾਰੂ ਪੀਤੀ।
ਤੇ ਦਾਰੂ ਪੀਤੀ?
ਹਾਂ।
ਤੇ ਕਿੰਨੇ ਕੁ ਲੋਕ ਜ਼ਖਮੀ ਹੋਏ?
ਤਿੰਨ ਜਨਾਨੀਆਂ ਸੀ ਜਿਹਦੇ ਵਿੱਚ, ਤਿੰਨ ਦੋ ਜਣੇ ਸੀ।
ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ।
ਤੇ ਨੁਕਸਾਨ ਵੀ ਹੋਇਆ ਵਹੀਕਲਾਂ ਦਾ?
ਹਾਂ, ਬਹੁਤ ਜ਼ਿਆਦਾ, ਮੇਰੇ ਸ਼ੀਸ਼ਾ ਟੁੱਟ ਗਿਆ, ਬੜਾ ਭੱਜ ਗਿਆ 40 50 ਚ।
ਮੋਟਰਸਾਈਕਲ ਵੀ ਚਕਨਾ ਚੂਰ ਹੋ ਗਏ?
ਉਹ ਮੋਟਰਸਾਈਕਲ ਤੇ ਉਹ ਪਤਾ ਨਹੀਂ ਕਿੱਥੇ ਲੈ ਗਏ, ਉਹਨਾਂ ਦਾ ਜ਼ਿਆਦਾ ਨੁਕਸਾਨ ਆ। ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਚਲਿਆ ਨਾ, ਉਹ ਪਤਾ ਨਹੀਂ ਉਹਨਾਂ ਨੂੰ ਹੋਰ ਅਲੀਆ ਰੋਡ ਦੇ ਸੀ ਬੰਦੇ ਉਹ, ਉਹਨਾਂ ਨੂੰ ਪਤਾ ਨਹੀਂ ਕਿਹੜੇ ਹਸਪਤਾਲ 'ਚ ਖੜਿਆ, ਉਹਨਾਂ ਦਾ ਜ਼ਿਆਦਾ ਨੁਕਸਾਨ ਹੈ।
ਵੀਰ ਜੀ, ਗੱਡੀ ਆਉਂਦੀ ਗਾੜੀਆਂ ਬੜੀ ਤੇਜ਼, ਆਟੋ 'ਚ ਮਾਰੀ ਗੱਡੀ।
ਹਾਂਜੀ।
ਆਟੋ 'ਚ ਗੱਡੀ ਮਾਰੀ ਬਹੁਤ।
ਤੁਸੀਂ ਕਾਹਤੇ?
ਅਸੀਂ ਆਟੋ 'ਚ ਹਾਂ।
ਅੱਛਾ ਜੀ, ਤੇ ਫਿਰ ਕਿੰਨੇ ਕੁ ਬੰਦੇ ਜ਼ਖਮੀ ਹੋਏ, ਕਿੰਨਾ ਕੁ ਨੁਕਸਾਨ ਹੋਇਆ?
ਅਸੀਂ ਚਾਰ ਜਾਣੇ ਸੀ, ਦੋਵੇਂ ਅਸੀਂ ਭੈਣਾਂ ਸੀ, ਇੱਕ ਮੇਰੀ ਸੱਸ ਆ, ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ, ਉਹਨੂੰ ਤੇ ਬਹੁਤ ਜ਼ਿਆਦੀਆਂ ਹੀ ਆ ਭਾਜੀ ਨੂੰ। ਹਾਂਜੀ, ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ, ਉਹ ਵੀ ਜ਼ਖਮੀ ਆ ਤੇ ਆਟੋ ਵਿਚਾਰੇ ਦਾ ਸਾਰਾ ਹੀ ਟੁੱਟ ਗਿਆ।
ਕਸੂਰ ਕਿਹਦਾ ਸੀ?
ਕਸੂਰ ਗੱਡੀ ਵਾਲੇ ਦਾ ਵੀਰ ਜੀ, ਆਟੋ ਵਾਲਾ ਤੇ ਆਪਣੇ ਹੱਥ ਆਉਣ ਡਿਆ ਸੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਅਸੀਂ ਕੀ ਮੰਗ ਕਰਨੀ, ਅਸੀਂ ਤੇ ਇੰਨਾ ਹੀ ਆਨੇ ਵੀਰ ਜੀ ਅਸੀਂ ਬਚ ਗਏ ਆ, ਆਟੋ ਵਾਲੇ ਦੀ ਮਦਦ ਕੀਤੀ ਜਾਏ, ਮਾਤੜ ਬੰਦਾ ਵਾ।